ਪੰਜਾਬ ਦੇ ਅੰਦਰ ਜੋ ਸਿੱਖਿਆ ਕ੍ਰਾਂਤੀ ਦੀ ਲਹਿਰ ਚੱਲ ਰਹੀ ਹੈ, ਉਹਦੇ ਤਹਿਤ ਅੱਜ ਅਸੀਂ ਖੰਨੇ ਦੇ ਪਿੰਡ ਘੁੰਗਰਾਲੀ ਰਾਜਪੂਤਾ ਵਿਖੇ ਪਹੁੰਚੇ ਹਾਂ, ਜਿੱਥੇ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ, ਜਿੱਥੇ ਆਪਾਂ ਇਸ ਸਮੇਂ ਬੈਠੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਬਹੁਤ ਵਧੀਆ ਬਣ ਕੇ ਤਿਆਰ ਹੋਈ ਸਾਇੰਸ ਦੀ ਲੈਬ ਹੈ। ਔਰ ਤੁਸੀਂ ਆਹ ਦੇਖ ਸਕਦੇ ਹੋ ਪਿੱਛੇ ਡਿਜੀਟਲੀ ਉੱਪਰ ਉਹ ਲਗਾ ਕੇ, ਪ੍ਰੋਜੈਕਟਰ ਲਗਾ ਕੇ ਤੇ ਆ ਪਿੱਛੇ ਡਿਸਪਲੇ ਵੀ ਕੀਤਾ ਹੈ। ਔਰ ਇਸ ਪਿੰਡ ਦੇ ਵਿੱਚ ਸਾਇੰਸ ਲੈਬ ਦੇ ਉੱਤੇ ਗਿਆਰਾਂ ਲੱਖ ਰੁਪਈਆ ਲੱਗਿਆ ਜੀ, ਗਿਆਰਾਂ ਲੱਖ। ਔਰ ਇਹਦੀ ਚਾਰ ਦੀਵਾਰੀ ਹੈ ਨਹੀਂ ਸੀ ਸਕੂਲ ਦੀ, ਚਾਰ ਦੀਵਾਰੀ ਦੇ ਉੱਤੇ ਇਸ ਸਕੂਲ ਦੀ ਤੇ ਇੱਕੀ ਲੱਖ ਪੰਜਾਹ ਹਜ਼ਾਰ ਰੁਪਈਆ ਸਰਕਾਰ ਨੇ ਖਰਚ ਕੀਤਾ ਹੈ। ਔਰ ਬਾਥਰੂਮ ਬਣਾਏ ਨੇ ਬੱਚਿਆਂ ਲਈ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਖਰਚ ਕੀਤਾ ਹੈ। ਤੇਤੀ ਲੱਖ ਨੱਬੇ ਹਜ਼ਾਰ ਰੁਪਈਆ ਇਕੱਲੇ ਘੁੰਗਰਾਲੀ ਰਾਜਪੂਤਾ ਪਿੰਡ ਦੇ ਉੱਤੇ ਖਰਚ ਕੀਤਾ ਹੈ। ਔਰ ਬੀਤੇ ਕੁਛ ਦਿਨ ਪਹਿਲਾਂ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਉਹ ਇਸ ਪਿੰਡ ਦੇ ਟੂਰਨਾਮੈਂਟ ਦੇ ਉੱਤੇ ਆਏ ਸੀ, ਜੋ ਘੁੰਗਰਾਲੀ ਰਾਜਪੂਤਾ ਆਪਣੀਆਂ ਖੇਡਾਂ ਦੇ ਵਿੱਚ ਸਭ ਤੋਂ ਵੱਧ ਮੰਨਿਆ ਪਰਮੰਨਿਆ ਪਿੰਡ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਰੂਰਲ ਓਲੰਪਿਕਸ ਹੈ, ਰੂਰਲ ਓਲੰਪਿਕਸ ਦੇ ਵਿੱਚ ਘੁੰਗਰਾਲੀ ਰਾਜਪੂਤਾਂ ਦਾ ਬਹੁਤ ਵੱਡਾ ਨਾਮ ਹੈ, ਕਿਲ੍ਹਾ ਰਾਏਪੁਰ ਵਾਂਗ। ਸੋ ਘੁੰਗਰਾਲੀ ਰਾਜਪੂਤਾਂ ਦੇ ਵਿੱਚ ਪਿੱਛੇ ਜੇ ਬੀਤੇ ਦਿਨੀ ਮੁੱਖ ਮੰਤਰੀ ਸਾਹਿਬ ਆਏ ਸੀ ਉਰੇ ਇੱਕ ਟੂਰਨਾਮੈਂਟ ਦੇ ਉੱਤੇ, ਔਰ ਇਸ ਪਿੰਡ ਦੇ ਨਿਮਿਤ ਸਵਾ ਅੱਠ ਕਰੋੜ ਰੁਪਈਆ, ਅੱਠ ਕਰੋੜ ਪੱਚੀ ਲੱਖ ਰੁਪਏ ਦੇ ਲਗਭਗ ਮੁੱਖ ਮੰਤਰੀ ਸਾਹਿਬ ਉਰੇ ਪ੍ਰੋਜੈਕਟਾਂ ਦਾ ਐਲਾਨ ਕਰਕੇ ਗਏ ਸੀ। ਔਰ ਨਾਲ ਇਹਨੂੰ ਲੱਗਦੀਆਂ ਜਿੰਨੀਆਂ ਲਿੰਕ ਸੜਕਾਂ ਸੀ, ਮੇਨ ਮੁੱਖ ਤਿੰਨ ਚਾਰ ਸੜਕਾਂ ਮੇਨ ਜਿਹੜੀ ਪਿੰਡ ਵਾਸੀਆਂ ਨੇ ਉਰੋਂ ਡਿਮਾਂਡ ਕੀਤੀ ਸੀ, ਔਰ ਮੁੱਖ ਮੰਤਰੀ ਸਾਹਿਬ ਉਹ ਵੀ ਸੜਕਾਂ ਨੂੰ ਹਰੀ ਝੰਡੀ ਦੇ ਕੇ ਉਰੋਂ ਗਏ ਸੀ। ਸੋ ਮੈਂ ਮੀਡੀਆ ਦੇ ਰਾਹੀਂ ਇੱਕ ਦੱਸਣਾ ਚਾਹੁੰਦਾ ਕਿ ਵਿਰੋਧੀ ਇੱਕ ਬਹੁਤ ਢਿੱਡ ਪੀੜ ਹੋਈ ਪਈ ਆ ਵਿਰੋਧੀਆਂ ਦੇ ਕਿ ਹਾਂਜੀ ਤੁਸੀਂ ਬਾਥਰੂਮਾਂ ਦੇ ਉਦਘਾਟਨ ਕਿਉਂ ਕਰਦੇ ਹੋ, ਤੁਸੀਂ ਬਾਥਰੂਮਾਂ ਦੇ ਨੀਂਹ ਪੱਥਰ ਕਿਉਂ ਲਾਉਂਦੇ ਹੋ। ਦਰਅਸਲ ਮੈਂ ਵਿਰੋਧੀਆਂ ਨੂੰ ਦੱਸਣਾ ਚਾਹੁੰਦਾ ਕਿ ਜਾਂ ਤਾਂ ਉਹਨਾਂ ਦੇ ਘਰਾਂ ਦੇ ਵਿੱਚ ਬੱਚੀਆਂ ਸਰਕਾਰੀ ਸਕੂਲ 'ਚ ਕਦੇ ਗਈਆਂ ਨਹੀਂ ਹੋਣੀਆਂ, ਨਹੀਂ ਤਾਂ ਉਹ ਕਦੇ ਵੀ ਇਹ ਸਵਾਲ ਨਾ ਉਠਾਉਣ, ਕਿਉਂਕਿ ਜਿਹੜੀਆਂ ਸਾਡੀਆਂ ਧੀਆਂ, ਸਾਡੀਆਂ ਬੱਚੀਆਂ ਨੇ, ਉਹਨਾਂ ਨੂੰ ਨੱਬੇ ਪਰਸੈਂਟ ਜਿਹੜੀ ਪ੍ਰੋਬਲਮ ਜਿਹੜੀ ਵੀ ਹੁੰਦੀ ਹੈ ਆਪਣਾ ਆਪਣਾ ਜਿਹੜਾ ਆਪਾਂ ਵਾਸ਼ਰੂਮ ਜਾਂਦੇ ਹਾਂ ਉਹਦੇ ਨਾ ਹੋਣ ਕਰਕੇ ਜਦੋਂ ਆਪਣਾ ਯੂਰਿਨ ਪਾਸ ਕਰਨ ਤੋਂ ਰੋਕਦੀਆਂ ਨੇ, ਉਦੋਂ ਬਾਅਦ ਚੋਂ ਉਹਨਾਂ ਦੇ ਅੰਦਰ ਵਿਚਾਰੀਆਂ ਦੇ ਪ੍ਰੋਬਲਮ ਹੋਣੀ ਸ਼ੁਰੂ ਹੁੰਦੀ ਹੈ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਸਵੇਰੇ ਉਹ ਇੱਕ ਵਾਰ ਆਪਣੇ ਘਰੋਂ ਯੂਰਿਨ ਪਾਸ ਕਰਕੇ ਆਉਂਦੀਆਂ ਸੀ, ਔਰ ਕਈ ਕਈ ਸਕੂਲ ਤਾਂ ਇਹੋ ਜਿਹੇ ਸੀ ਜਿੱਥੇ ਬੱਚੀਆਂ ਲਈ ਵਾਸ਼ਰੂਮ ਹੈ ਨਹੀਂ ਸੀ, ਔਰ ਸਾਰਾ ਦਿਨ ਉਹ ਵਿਚਾਰੀਆਂ ਘਰ ਜਾ ਕੇ ਫਿਰ ਉਹਨਾਂ ਨੂੰ ਦੁਬਾਰਾ ਜਦੋਂ ਛੁੱਟੀ ਹੋਣ ਤੋਂ ਜਾਣਾ ਤਾਂ ਯੂਰਿਨ ਪਾਸ ਆਊਟ ਕਰਨਾ, ਜਿਹਦੇ ਕਰਕੇ ਉਹਨਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਸੀ। ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਜੇ ਅੱਜ ਬੱਚੀਆਂ ਦੇ ਲਈ ਵਾਸ਼ਰੂਮ ਬਣਨੇ ਸ਼ੁਰੂ ਹੋ ਗਏ, ਜੇ ਅੱਜ ਬੱਚਿਆਂ ਦੇ ਲਈ ਵਾਸ਼ਰੂਮ ਬਣਨੇ ਸ਼ੁਰੂ ਹੋ ਗਏ, ਅੱਜ ਦੇਖੋ ਕਿੱਡੀ ਵੱਡੀ ਸਾਇੰਸ ਲੈਬ 'ਚ ਤੁਸੀਂ ਬੈਠੇ ਹੋ। ਅੱਜ ਜਿੱਡੇ ਜਿੱਡੇ ਪ੍ਰੋਜੈਕਟ ਪੰਜਾਬ ਸਰਕਾਰ 'ਚ ਸਿੱਖਿਆ ਦੇ ਨਿਮਿਤ ਹੋ ਰਹੇ ਨੇ, ਤਾਂ ਇਹਦੇ ਲਈ ਉਲਟਾ ਐਪਰੀਸ਼ੀਏਟ ਕਰਨਾ ਚਾਹੀਦਾ, ਪਰ ਪਤਾ ਨਹੀਂ ਕਿਉਂ ਵਿਰੋਧੀ ਜਿਹੜੇ ਨੇ ਉਹ ਬੜੀ ਪੈਟੀ ਪੋਲਿਟਿਕਸ, ਥੱਲੜੇ ਪੱਧਰ ਦੀ ਰਾਜਨੀਤੀ ਤੇ ਆ ਚੁੱਕੇ ਨੇ ਔਰ ਬੜੀ ਹਾਸੋਹੀਣੀਆਂ ਤੇ ਬੜੀਆਂ ਤਮਾਸ਼ਬੀਨ ਹੁੰਦੇ ਨੇ, ਜਿਵੇਂ ਤਮਾਸ਼ਬੀਨ ਬਣੇ ਪਏ ਨੇ। ਹੁਣ ਮੈਂ ਉਸੇ ਦੇ ਤਹਿਤ ਤੁਹਾਨੂੰ ਇੱਕ ਗੱਲ ਉਰੋਂ ਹੋਰ ਦੱਸਣੀ ਚਾਹੁੰਦਾ ਕਿ ਸੱਤ ਤਰੀਕ ਤੋਂ ਸਿੱਖਿਆ ਕ੍ਰਾਂਤੀ ਦੇ ਉਦਘਾਟਨ ਹੋ ਰਹੇ ਨੇ ਔਰ ਤਕਰੀਬਨ ਤਕਰੀਬਨ ਆਹ ਦੇਖੋ ਪੂਰੀ ਲਿਸਟ ਭਰੀ ਹੋਈ ਹੈ। ਆਲਮੋਸਟ ਆਲਮੋਸਟ ਜੇਕਰ ਖੰਨੇ ਦੀ ਮੈਂ ਗੱਲ ਕਰਾਂ, ਸਿਰਫ ਖੰਨੇ ਹਲਕੇ ਦੀ ਗੱਲ ਕਰਾਂ, ਲਗਭਗ ਲਗਭਗ ਪੰਜ ਛੇ ਕਰੋੜ ਤੋਂ ਉੱਤੇ ਦੇ ਪ੍ਰੋਜੈਕਟ ਨੇ ਜਿਹੜੇ ਅਸੀਂ ਇਹ ਪਿੰਡਾਂ 'ਚ ਹਰੀ ਝੰਡੀ ਦੇ ਕੇ ਔਰ ਜਿਹੜੇ ਪ੍ਰੋਜੈਕਟ ਨੇ ਨੇਪਰੇ ਚੜ੍ਹ ਚੁੱਕੇ ਨੇ। ਦੋ ਤਰ੍ਹਾਂ ਦੇ ਉਦਘਾਟਨ ਹੁੰਦੇ ਨੇ, ਇੱਕ ਉਦਘਾਟਨ ਹੁੰਦਾ ਕਿਸੇ ਚੀਜ਼ ਦਾ ਨੀਂਹ ਪੱਥਰ ਰੱਖਣਾ, ਇੱਕ ਉਦਘਾਟਨ ਹੁੰਦਾ ਜਦ ਕੰਪਲੀਸ਼ਨ ਹੋ ਜਾਵੇ ਉਦੋਂ ਉਹਦਾ ਆ ਕੇ ਰੀਬਨ ਕੱਟਣਾ। ਪਹਿਲੀ ਗੱਲ ਤਾਂ ਅਸੀਂ ਆਪਣੇ ਹੱਥੀਂ ਰੀਬਨ ਨਹੀਂ ਕੱਟਿਆ, ਮੈਂ ਬੱਚੀਆਂ ਤੋਂ ਹਮੇਸ਼ਾ ਰੀਬਨ ਕਟਾਉਂਦਾ, ਸਾਡੀਆਂ ਧੀਆਂ ਤੋਂ ਰੀਬਨ ਕਟਾਉਂਦਾ। ਦੂਸਰੀ ਗੱਲ ਦੂਸਰੀ ਗੱਲ ਇਹ ਕਿ ਜਿਹੜੇ ਇਹ ਉਦਘਾਟਨ ਹੋ ਰਹੇ ਨੇ ਸਿੱਖਿਆ ਕ੍ਰਾਂਤੀ ਦੇ ਤਹਿਤ, ਇਹ ਅਸੀਂ ਨੀਂਹ ਪੱਥਰ ਨਹੀਂ ਰੱਖ ਰਹੇ, ਇਹ ਉਹ ਉਦਘਾਟਨ ਕਰ ਰਹੇ ਹਾਂ ਅਸੀਂ ਜਿਹੜੇ ਕੰਮ ਆਲਰੇਡੀ ਸਰਕਾਰ ਨੇ ਕੀਤੇ ਨੇ। ਸੋ ਆਪਣੇ ਆਪ 'ਚ ਪੰਜਾਬ ਸਰਕਾਰ ਦਾ ਜਿੱਥੇ ਬਹੁਤ ਵੱਡਾ ਉਪਰਾਲਾ, ਮੈਂ ਮੁਬਾਰਕਬਾਦ ਦਿੰਦਾ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ ਨੂੰ, ਜਿਨ੍ਹਾਂ ਨੇ ਪਿਛਲੇ ਤਿੰਨ ਸਾਲ ਤੋਂ ਇਸ ਡਿਪਾਰਟਮੈਂਟ ਦੇ ਵਿੱਚ ਬੜੀ ਮਿਹਨਤ ਕੀਤੀ ਹੈ ਔਰ ਮਿਹਨਤ ਕਰਕੇ ਸਕੂਲਾਂ ਦਾ ਕਾਇਆਕਲਪ ਕੀਤਾ ਔਰ ਸਿੱਖਿਆ ਦੇ ਵਿੱਚ ਨਵੀਂ ਕ੍ਰਾਂਤੀ ਲਿਆਂਦੀ ਹੈ, ਸੱਚੀ ਕ੍ਰਾਂਤੀ ਲਿਆਂਦੀ ਹੈ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਹੜੇ ਦੋਨੋਂ ਸਾਡੇ ਯੋਗ ਲੀਡਰ ਨੇ, ਜਿਹੜੇ ਅੱਜ ਦੀ ਤਰੀਕ 'ਚ ਪੋਲਿਟਿਕਸ ਦੇ ਵਿੱਚ ਜਿਹਨੂੰ ਕਹਿ ਲਓ ਚਾਨਣ ਮੁਨਾਰਾ ਬਣੇ ਹੋਏ ਨੇ, ਤੇ ਉਹਨਾਂ ਦੀ ਇਹ ਯੋਗ ਅਗਵਾਈ ਦੇ ਅੰਦਰ ਜਿਹੜੀ ਸਿੱਖਿਆ ਦੀ ਕ੍ਰਾਂਤੀ ਚੱਲ ਰਹੀ ਹੈ। ਇਸ ਸਾਲ ਪੰਜਾਬ ਸਰਕਾਰ ਨੇ ਆਪਣਾ ਜਿਹੜਾ ਬਜਟ ਹੈ ਸਿੱਖਿਆ ਦਾ, ਉਹ ਲਗਭਗ ਲਗਭਗ ਇਸ ਸਾਲ ਦੇ ਬਜਟ 'ਚ ਅੱਜ ਤੱਕ ਦਾ ਇਤਿਹਾਸਿਕ ਬਜਟ ਰੱਖਿਆ। ਵੀਹ ਹਜ਼ਾਰ ਕਰੋੜ ਦੇ ਲਗਭਗ ਪੈਸਾ ਜਿਹੜਾ ਉਹ ਪੰਜਾਬ ਸਰਕਾਰ ਨੇ ਇਸ ਵਾਰ ਸਿੱਖਿਆ ਦੀ ਜਿਹੜੇ ਸਿੱਖਿਆ ਦੇ ਖੇਤਰ ਦੇ ਵਿੱਚ ਖਰਚ ਕਰਨਾ। ਦੇਖੋ, ਜਿਹੜੇ ਸਾਡੇ ਟੀਚਰ ਅਧਿਆਪਕ ਨੇ ਜਿਹੜੇ ਉਹ ਵਿਦੇਸ਼ਾਂ 'ਚ ਜਾ ਰਹੇ ਨੇ, ਤਾਂ ਉਹਨਾਂ ਦਾ ਐਡਾ ਵੱਡਾ ਫਾਇਦਾ ਹੋ ਰਿਹਾ ਕਿ ਉਹ ਵਿਦੇਸ਼ਾਂ 'ਚ ਚੱਲ ਰਿਹਾ ਸਿਸਟਮ ਦੇਖ ਕੇ ਆਉਂਦੇ ਨੇ, ਉੱਥੇ ਦਾ ਪੜ੍ਹਾਈ ਦਾ ਪੈਟਰਨ ਦੇਖ ਕੇ ਆਉਂਦੇ ਨੇ, ਉੱਥੇ ਦਾ ਐਟਮੋਸਫੀਅਰ ਦੇਖ ਕੇ ਆਉਂਦੇ ਨੇ। ਉਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਜਦੋਂ ਆਪਣੇ ਵਤਨੀ ਵਾਪਸ ਪਰਤਦੇ ਨੇ, ਤਾਂ ਉਹ ਆ ਕੇ ਜਿਹੜੇ ਨਾਲ ਦੇ ਹੋਰ ਸਕੂਲ ਨੇ, ਆਪਣੇ ਅਧਿਆਪਕ ਨੇ ਆਪਣੇ ਏਰੀਏ ਦੇ ਵਿੱਚ, ਉਹਨਾਂ ਨੂੰ ਹੋਰ ਜਾਣੀ ਕਿ ਚਾਨਣਾ ਪਾਉਂਦੇ ਨੇ ਵੀ ਮੈਂ ਅਸੀਂ ਫਲਾਣੀ ਕੰਟਰੀ ਸਿੰਗਾਪੁਰ ਗਏ ਸੀ, ਅਸੀਂ ਫਿਨਲੈਂਡ ਗਏ ਸੀ, ਅਸੀਂ ਉੱਥੇ ਜਾ ਕੇ ਆਹ ਟੀਚਰਾਂ ਨੂੰ ਦੇਖਿਆ, ਉੱਥੇ ਸਿਸਟਮ ਦੇਖਿਆ, ਉੱਥੇ ਪਾਣੀ ਦਾ ਸਿਸਟਮ ਦੇਖਿਆ, ਵਾਸ਼ਰੂਮ ਦਾ ਸਿਸਟਮ ਦੇਖਿਆ, ਪੜ੍ਹਾਈ ਦਾ ਸਿਸਟਮ ਦੇਖਿਆ ਵੀ ਪੜ੍ਹਾਉਂਦੇ ਕਿਵੇਂ ਨੇ। ਫਿਰ ਉਹ ਸਾਰੀਆਂ ਚੀਜ਼ਾਂ ਨੂੰ ਜਾ ਕੇ ਜਦ ਉਰੇ ਆ ਕੇ ਦੱਸਦੇ ਨੇ, ਤਾਂ ਉਹਦੇ ਨਾਲ ਜ਼ਾਹਿਰ ਜਿਹੀ ਗੱਲ ਹੈ ਕਿ ਜਿਹੜੀ ਵਿੱਦਿਆ ਹੈ, ਉਹਨੂੰ ਇੰਟਰਨੈਸ਼ਨਲ ਜਿਹੜਾ ਮੁਕਾਮ ਹੈ, ਵਰਲਡ ਲੈਵਲ ਦਾ ਮੁਕਾਮ ਹੈ ਜਿਹੜਾ, ਉਹ ਮਿਲਣ ਦੇ ਵਿੱਚ ਬੜੀ ਵੱਡੀ ਜਾਣੀ ਕਿ ਉਪਲਬਧੀ ਹੁੰਦੀ ਹੈ। ਹਮੇਸ਼ਾ ਇੱਕ ਗੱਲ ਯਾਦ ਰੱਖਿਓ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹ ਆਮ ਲੋਕਾਂ ਦੀ ਚੁਣੀ ਗਈ ਸਰਕਾਰ ਹੈ, ਧਨਾਢਾਂ ਦੀ ਸਰਕਾਰ ਨਹੀਂ। ਇਹ ਗਰੀਬ ਵਰਗ ਨੂੰ ਅਪਲਿਫਟ ਕਰਨ ਵਾਲੀ ਸਰਕਾਰ ਹੈ, ਇਹ ਮੱਧ ਵਰਗੀਆਂ ਦੀ ਸਰਕਾਰ ਹੈ, ਇਹ ਅਪਰ ਮੱਧ ਵਰਗੀਆਂ ਦੀ ਸਰਕਾਰ ਹੈ, ਇਹ ਧਨਾਢਾਂ ਦੀ ਸਰਕਾਰ ਨਹੀਂ। ਸੋ ਇਸ ਕਰਕੇ ਯਾਦ ਰੱਖਿਓ, ਜੇ ਕਿਸੇ ਨੇ ਗਰੀਬ ਦੀ ਬਾਂਹ, ਮੱਧ ਵਰਗੀ ਦੀ ਬਾਂਹ ਫੜਨੀ ਹੈ ਤਾਂ ਹਮੇਸ਼ਾ ਆਮ ਆਦਮੀ ਪਾਰਟੀ ਨੇ ਫੜਨੀ ਹੈ ਔਰ ਨਾ ਕਿਸੇ ਕਾਂਗਰਸ ਨੇ ਫੜਨੀ ਹੈ, ਨਾ ਅਕਾਲੀਆਂ ਨੇ ਫੜਨੀ ਹੈ, ਨਾ ਭਾਜਪਾ ਨੇ ਫੜਨੀ ਹੈ। ਸੋ ਅੱਜ ਜੇ ਇੱਕ ਆਮ ਘਰ ਦੇ ਧੀ ਨੂੰ, ਆਮ ਘਰ ਦੇ ਬੱਚੇ ਨੂੰ ਸਿੱਖਿਆ ਮਿਲਣ ਲੱਗੀ ਹੈ ਤਾਂ ਉਹਦੀ ਬਦੌਲਤ ਇੱਕੋ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਹੋਣਗੀਆਂ ਜੀ, ਬਾਰਾਂ ਹਜ਼ਾਰ ਸੱਤ ਸੌ ਪੰਜਾਹ ਦੇ ਕਰੀਬ ਟੀਚਰ ਅਸੀਂ ਪੱਕੇ ਕੀਤੇ ਨੇ ਔਰ ਬੜੀ ਗੱਲ ਹੈ ਕਿ ਉਹ ਇੰਨੀ ਇੰਨੀ ਲੰਬੀ ਸਮੇਂ ਤੋਂ ਉਹਨਾਂ ਦੀ ਡਿਮਾਂਡ ਸੀ ਜਿਹੜੀ ਅਸੀਂ ਪੂਰਨ ਪੂਰੀ ਕੀਤੀ ਹੈ ਔਰ ਉਹਨਾਂ ਦੀ ਤਨਖਾਹ 'ਚ ਵੀ ਤਿੰਨ ਤੋਂ ਚਾਰ ਗੁਣਾ ਇਜ਼ਾਫਾ ਹੋ ਗਿਆ। ਜਿਹਦੀ ਤਨਖਾਹ ਛੇ ਹਜ਼ਾਰ ਸੀ, ਅੱਜ ਵੀਹ ਹਜ਼ਾਰ ਤੋਂ ਚੌਵੀ ਪੱਚੀ ਹਜ਼ਾਰ ਹੋਈ ਹੋਈ ਹੈ ਔਰ ਵੀਹ ਹਜ਼ਾਰ ਦੇ ਕਰੀਬ ਅਧਿਆਪਕਾਂ ਦਾ ਜਿਹੜਾ ਜਿਹੜਾ ਭਰਤੀ ਦਾ ਪ੍ਰੋਗਰਾਮ ਹੈ, ਆਲਰੇਡੀ ਔਨ ਉਹਦੇ 'ਚ ਚੱਲ ਰਿਹਾ, ਪ੍ਰਤੀਕਿਰਿਆ ਜਾਰੀ ਹੈ। ਬਹੁਤ ਜਲਦੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਹੈ ਜਿਹੜੇ ਨਵੇਂ ਟੀਚਰ ਔਰ ਨਵੇਂ ਹਰ ਤਰ੍ਹਾਂ ਦੇ ਜਾਣੀ ਕਿ ਜਿੱਥੇ ਜਿੱਥੇ ਜ਼ਰੂਰਤ ਪਊਗੀ, ਮਤਲਬ ਕਿ ਸਕੂਲਾਂ ਦੇ ਨਿਮਿਤ ਉਹ ਫੈਕਲਟੀ ਭਰਤੀ ਕਰੂ।